ਸਾਡੇ ਕਾਲ ਤੱਕ ਦੇ ਜੱਜਦਾਰ ਹਵਾਰਾ ਸਾਹਿਬ ਤੇ ਕਸ਼ਮੀਰ ਦੇ ਮਲਕ ਸਾਹਿਬ ਸ਼ਬੀਰ ਸ਼ਾ ਇਹ ਸਾਰੇ ਵੀ ਜਿਹੜੇ 32 ਸਾਲਾਂ ਤੋਂ ਕੈਦ ਘੱਟ ਰਹੇ ਹੈ ਅਸਾਮ ਤੇ ਹੋਰ ਜੇਲਾਂ ਦੇ ਵਿੱਚ ਉਹਨਾਂ ਨੂੰ ਰਿਹਾਅ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ ਦੀ ਕਮੀਰਾਨਾ ਸਕਰੂ ਦੇ ਵਿੱਚ ਇਸ ਵਾਰੀ ਕਿ ਆਮ ਆਦਮੀ ਪਾਰਟੀ ਸੀਟ ਕਾਟ ਦੀ ਨਜ਼ਰ ਆਈ ਆ ਪਿਛਲੀ ਵਾਰ ਜਿੰਨੀ ਚੋਣਾਂ ਵਿੱਚ ਡਿਗਰੀਡ ਨਾਲ ਸੀ ਜਿੱਤੇ ਕਦੇ ਕਦੇ ਸਿੱਖ ਮੰਨੋ ਔਟਾਲ ਦਿੰਦੇ ਆ ਕਹਿੰਦੇ ਤੂੰ ਬਾਹਰ ਰਹਿ ਥੋੜਾ ਥਿਰ ਫੇਰ ਤੈਨੂੰ ਬੁਲਾ ਲਾਂਗੇ ਕਿਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤਾਂ ਕੀ ਪਤਾ ਇਹ ਹੀ ਪਾਰਲੀਮੈਂਟ ਟੁੱਟ ਜਵੇ ਕਿਉਂ ਕਰਕੇ ਨਾਜ਼ੁਕ ਸਥਿਤੀ ਬਹੁਤ ਹੈ ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ ਕੋਲ ਜਾਣਾ ਕਿਉਂ ਤੁਕ ਦੇਣੀ ਹੈ ਕੀ ਲੱਗਦਾ ਤੁਕ ਦੇ ਕਾਰਨ ਕੀ ਲੱਗ ਰਿਹਾ ਹੈ ਜੋ ਕਰਕੇ ਮжоਰਿਟੀ ਕਿਸੇ ਪਾਰਟੀ ਦੀ ਨਹੀਂ ਹੈ ਲੈਦੇ ਹੋ ਰਹੀ ਹੈ ਤੇ ਲੈਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ ਜਿਹੜੇ ਸੂਬਿਆਂ ਦੇ ਲੀਡਰ ਨੇ ਨतीश ਕੁਮਾਰ ਤੇ ਹੋਰ ਉਹ ਹੋਮਨਿਸਟ ਮੰਗਣਗੇ ਐਕਸਟਰਨਲ ਅਫੇਅਰਜ਼ ਦੀ ਮਿਨਿਸਟਰੀ ਮੰਗਣਗੇ ਡਿਫੈਂਸ ਮਿਨਿਸਟਰੀ ਮੰਗਣ ਦੇਣਗੇ ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ ਬਿਲਕੁਲ ਵਿਰੋਧ ਹੁੰਦੀ ਹੈ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਵਿਰੋਧ ਹੁੰਦੇ ਬਾਪਸੂਤ ਵੀ ਪਾਟਪਾ ਜਿਹੜੀ ਆ ਵੋਟਾਂ 'ਚ ਵਾਅਦਾ ਕਰਦੀ ਨਜ਼ਰ ਆਈ ਆ ਖਾਸ ਕਰਕੇ ਪੰਜਾਬ ਦੇ ਵਿੱਚ ਉਹ ਮਸ਼ੀਨ ਵਾਅਦਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ ਸਾਡੀ ਵੋਟ ਦਾ ਘਾਟਾ ਕਰ ਦਿੰਦੇ ਆ ਸਾਨੂੰ ਪੂਰਾ ਇਤਬਾਰ ਅੱਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ ਜੀ ਸੰਗਰੂਰ ਵਾਲੀ ਦਾ ਘਾਟਾ ਹੋ ਸਕਦਾ ਫਿਰ ਖਦੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਕਰਨੀ ਹੋਈ ਜੀ ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅਮਨਤਪਾਲ ਸਿੰਘ ਨੂੰ ਵੋਟਾਂ ਘਟਾਈਆਂ ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਨੀਆਂ ਨਹੀਂ ਪਈਆਂ ਹੁਣ ਐਨਐਸਏ ਉਤਾਰ ਕੇ ਜਾ ਉਹਨਾਂ ਨੂੰ ਕਿਸ ਤਰ੍ਹਾਂ ਦਿਬੜੀ ਘਰ ਤੋਂ ਵਾਪਸ ਲਿਆਉਂਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ ਇਹ ਤਾਂ ਹੁਣ ਵਨਡੇ ਉੱਤੇ ਮਨਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ ਭਾਈ ਸਰਪੀਨ ਸਿੰਘ ਖਾਲਸਾ ਨੂੰ ਵੱਡੀ ਲੀਡ ਦਾ ਫਰੀਦਕੋਟ ਦੇ ਲੋਕਾਂ ਨੇ ਜਤਾਇਆ ਕਿ ਉਹ ਪੰਜਾਬ ਦੇ ਲੋਕਾਂ ਦੇ ਸਮੂਹ ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ ਇਹ ਉਹ ਦੱਸ ਸਕਦੇ ਆ ਜੀ ਮੈਂ ਨਹੀਂ ਦੱਸ ਸਕਦਾ ਸਰਪਾ ਅਸ਼ਰੋਮ ਨੇ ਖਾਲੀਦਲ ਦੀ ਇਲੈਕਸ਼ਨ 14 ਸਾਲ ਤੋਂ ਹੋ ਨਹੀਂ ਰਹੀ ਜੀ ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ SCPCD elections. Thank you. Thank you.